Parjeet Kaur Randhawa, Ramtex Randhawa, Parmar Randhawa collection ਤੋਂ ਬੋਲ ਰਹੀ ਹਾਂ ਅਤੇ ਮੈਂ ਤੁਹਾਨੂੰ ਬਹੁਤ ਹੀ ਵਧੀਆ Ramtex ਦੇ ਸੂਟ ਦੇਣ ਦੀ ਕੋਸ਼ਿਸ਼ ਕਰਾਂਗੀ। ਬਾਕੀ ਕੱਪੜੇ ਬਾਰੇ ਮੈਂ ਬਹੁਤ ਜ਼ਿਆਦਾ ਵਿਸਥਾਰ ਨਾਲ ਤੁਹਾਡੇ ਕੋਲ ਜਦੋਂ ਕੱਪੜਾ ਪਹੁੰਚ ਜਾਵੇਗਾ, ਉਹ ਤੁਸੀਂ ਮੈਂ ਤੁਹਾਨੂੰ ਇੱਕ ਇਹ ਯਕੀਨ ਦੱਸਣੀ ਕਿ ਤੁਹਾਨੂੰ ਓਰੀਜਨਲ Ramtex ਦੇ ਹੀ ਕੱਪੜੇ ਮਿਲਣਗੇ। ਅਤੇ ਇਹਨਾਂ ਦੇ ਜੋ ਡਿਜ਼ਾਈਨ ਹੈ ਨਾ, ਅੱਜ ਕੱਲ੍ਹ ਬੁਟੀਕ ਜਿਸ ਤਰ੍ਹਾਂ ਆਪਾਂ ਉਸ ਤੋਂ ਤਿਆਰ ਕਰਾਈ ਦੇ ਆ ਐਮਬਰੋਇਡਰੀ, ਤੁਹਾਨੂੰ ਉਸੇ ਤਰ੍ਹਾਂ ਕੋਈ ਵੀ ਕੁਛ ਵੀ ਕਰਾਉਣ ਦੀ ਲੋੜ ਨਹੀਂ, ਕੋਈ ਲੈਸਸ ਦੀ ਲੋੜ ਨਹੀਂ, ਕੋਈ ਐਮਬਰੋਇਡਰੀ ਕਰਾਉਣ ਦੀ ਲੋੜ ਨਹੀਂ। ਬਹੁਤ ਹੀ ਰੀਜ਼ਨੇਬਲ ਪ੍ਰਾਈਸਸ 'ਤੇ ਤੁਹਾਨੂੰ ਹੀ ਓਰੀਜਨਲ ਕੱਪੜਾ ਮਿਲੇਗਾ। ਤੁਸੀਂ ਬੜੇ ਬੜੇ ਸਟੋਰਾਂ ਤੋਂ ਪਤਾ ਕਰਕੇ ਦੇਖਣਾ, ਉਸ ਤੋਂ ਤੁਹਾਨੂੰ ਮੈਂ ਬਹੁਤ ਹੀ ਘੱਟ ਰੇਟ 'ਤੇ ਕੱਪੜਾ ਦੇਣ ਦੀ ਕੋਸ਼ਿਸ਼ ਕਰਾਂਗੀ। ਇੰਡੀਆ ਦੇ ਵਿੱਚ ਫ੍ਰੀ ਤੁਹਾਨੂੰ ਡਿਲੀਵਰੀ ਹੋਵੇਗੀ ਪੂਰੇ ਇੰਡੀਆ ਦੇ ਵਿੱਚ। ਅਗਰ ਤੁਸੀਂ ਇੰਡੀਆ ਤੋਂ ਬਾਹਰ ਫੋਰਨ ਕੰਟਰੀ 'ਚ ਮੰਗਵਾਉਂਦੇ ਤਾਂ ਉਹ ਤਾਂ ਤੁਹਾਨੂੰ ਪਤਾ ਹੀ ਆ ਉਸਦਾ ਕਿ 1 kg ਦਾ ਕਿੰਨਾ ਰੇਟ ਹੁੰਦਾ ਆ। ਅਤੇ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨਾ, ਮੈਂ ਜ਼ਿਆਦਾ ਨਹੀਂ ਵਿਸਥਾਰ ਨਾਲ ਜ਼ਿਆਦਾ ਤੁਹਾਡਾ ਟਾਈਮ ਨਹੀਂ ਵੇਸਟ ਕਰਿਆ ਕਰਾਂਗੀ, ਟੂ the point ਗੱਲ ਕਰਿਆ ਕਰਾਂਗੀ। ਅਤੇ ਤੁਸੀਂ ਮਤਲਬ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਜੀਤ ਕੌਰ Ramtex Parmar Randhawa collection ਤੋਂ ਬੋਲ ਰਹੀ ਹਾਂ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ, ਮੈਂ ਇੰਨੇ ਚਿਰ ਤੋਂ ਕਿਉਂ ਨਹੀਂ ਆ ਰਹੀ ਸੀ, ਵੀਡੀਓ ਕੋਈ ਨਹੀਂ ਬਣਾ ਰਹੀ ਸੀ। ਮੇਰੇ ਮਨ ਵਿੱਚ ਬਹੁਤ ਦੇਰ ਤੋਂ ਕੱਪੜੇ ਦਾ ਆਪ ਨੂੰ ਵੀ ਮੈਨੂੰ ਬਹੁਤ ਸ਼ੌਂਕ ਹੈ, ਸ਼ੁਰੂ ਤੋਂ ਹੈ, ਵਧੀਆ ਵਧੀਆ ਸੋਹਣੇ ਸੋਹਣੇ ਕੱਪੜੇ ਪਾਉਣਾ। ਅਤੇ ਫਿਰ ਮੈਂ ਸੋਚਿਆ ਕਿਉਂ ਨਾ ਮੈਂ ਇਹ ਕੰਮ ਆਪਣਾ YouTube 'ਤੇ ਸ਼ੁਰੂ ਕਰਾਂ ਅਤੇ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਸਭ ਤੋਂ ਘੱਟ ਰੇਟ 'ਤੇ ਪ੍ਰੋਵਾਈਡ ਕਰਵਾਵਾਂ। ਇਸ ਲਈ ਮੈਂ Ramtex ਦੇ ਸੂਟ ਸਭ ਤੋਂ ਜ਼ਿਆਦਾ ਵੇਚਾਂਗੀ, ਜੋ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਹੋਣ ਅਤੇ ਮੈਨੂਫੈਕਚਰ ਪ੍ਰਾਈਸ ਤੋਂ ਬਹੁਤ ਹੀ ਘੱਟ ਰੇਟ 'ਤੇ ਹੋਣਗੇ। ਤੁਹਾਨੂੰ ਬਹੁਤ ਹੀ ਮੈਂ ਥੋੜ੍ਹਾ ਮਾਰਜਨ, ਕਿਉਂਕਿ ਹੋਲਸੇਲ 'ਤੇ ਮੈਂ ਪਰਚੇਜ ਕੀਤਾ ਸਮਾਨ ਸਾਰਾ ਕੱਪੜਾ, ਅਤੇ ਤੁਸੀਂ ਮਤਲਬ ਦੇਖਣਾ, ਕੰਪੇਅਰ ਕਰਨਾ। ਅਤੇ ਬਾਕੀ ਜਿਸ ਤਰ੍ਹਾਂ ਕੱਪੜਾ ਤਾਂ Ramtex ਦਾ ਹੁੰਦਾ ਹੀ ਵਧੀਆ ਆ ਅਤੇ ਉਸ 'ਤੇ ਸਟੈਂਪ ਲੱਗੀ ਹੋਊਗੀ। ਅਗਰ ਮੈਂ ਤੁਹਾਨੂੰ 5 ਮੀਟਰ ਦਾ ਕੱਟ ਵੀ ਦਊਂਗੀ, ਉਸ 'ਤੇ ਵੀ ਸਟੈਂਪ ਲੱਗੇ, ਕੋਈ ਤੁਹਾਡੇ ਨਾਲ ਕੋਈ ਧੋਖਾ ਨਹੀਂ ਹੋਵੇਗਾ। ਅਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਮੈਂ ਸ਼ਾਇਦ ਸੰਡੇ ਤੋਂ, ਕਿਉਂਕਿ ਸਾਨੂੰ ਥੋੜ੍ਹੇ ਜਿਹੇ ਘਰੇਲੂ ਕੰਮ ਆ, ਅਤੇ ਸੰਡੇ ਤੋਂ ਨਹੀਂ, ਮੰਡੇ ਤੋਂ ਮੈਂ ਸ਼ੁਰੂ ਕਰਾਂਗੀ ਵੀਡੀਓ ਬਣਾਉਣੀ। ਅਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਰਿਸਪੋਂਸ ਦੇਣਾ, ਸਕਰੀਨਸ਼ੋਟ ਲੈਣਾ। ਅਤੇ ਕੈਸ਼ ਔਨ ਡਿਲੀਵਰੀ ਨਹੀਂ ਹੈ, ਫੋਨਪੇ, ਗੂਗਲ ਪੇ, ਤੁਸੀਂ ਪੇਟੀਐਮ ਇਹ ਕਰ ਸਕਦੇ। ਹਾਂਜੀ, ਤੁਸੀਂ ਜਿਹੜਾ ਵੀ ਸੂਟ ਲੈਣਾ ਹੋਗਾ, ਜੋ ਵੀ ਅਸੀਂ 8-10 ਪੀਸ ਰੋਜ਼ ਦਿਖਾਇਆ ਕਰਾਂਗੇ, ਤੁਸੀਂ ਉਸ ਦਾ ਸਕਰੀਨਸ਼ੋਟ ਲੈਣਾ, ਸਕਰੀਨਸ਼ੋਟ ਸਾਨੂੰ ਸੈਂਡ ਕਰਨਾ। ਮੈਂ ਤੁਹਾਨੂੰ ਦੋ ਨੰਬਰ ਦੇਵਾਂਗੀ। ਇਸ ਨੰਬਰ 'ਤੇ ਤੁਸੀਂ 8968822956 ਅਤੇ ਇੱਕ ਹੋਰ ਹੈ 9402518814, ਅਤੇ ਤੁਸੀਂ ਉਸ 'ਤੇ ਜੇ ਸਾਨੂੰ ਪ੍ਰੋਵਾਈਡ ਕੱਪੜਾ ਕੈਸ਼ ਔਨ ਡਿਲੀਵਰੀ ਨਹੀਂ ਹੈ ਅਤੇ ਤੁਹਾਨੂੰ।